ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ। ਮੈਂ ਗੁਰਕਰਨ ਸਿੰਘ ਬੋਲ ਰਿਹਾ।
ਹਾਂਜੀ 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 ਗੁਰਸ਼ਰਨ ਸਿੰਘ ਜੀ, ਤੁਹਾਡੇ ਬਾਰੇ ਤਾਂ ਪਹਿਲਾਂ ਗੱਲ ਹੋ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ?
ਚੁੱਕੀ ਹੈ ਅੱਜ।
ਹਾਂਜੀ, ਸੌਰੀ, ਅੱਜ ਥੋੜਾ ਸੰਡੇ ਕਰਕੇ ਮੈਂ ਬਿਜ਼ੀ ਸੀ ਤੇ ਮੈਂ ਉਹ ਮੈਨੂੰ ਕਿਸੇ ਨੇ ਵੀਡੀਓ ਭੇਜੀ ਆਪਣੇ ਜਿਹੜੇ ਚੁਪਹਿਰਿਆਂ ਦੇ ਮੁਖੀ ਆ, ਜਿਨ੍ਹਾਂ ਨੇ ਸਾਰਾ ਅਡੰਬਰ ਰਚਿਆ ਉਹਨਾਂ ਦਾ ਹੀ।
ਹਾਂਜੀ।
ਤੇ ਮੈਂ ਹੋਪਫੁਲੀ ਮੈਂ ਸੋਚਿਆ ਵੀ ਚਲੋ ਇਹਨਾਂ ਨੇ ਕੋਈ ਗੁਰਬਾਣੀ ਮੁਤਾਬਕ ਜਿਹੜੇ ਆਪਾਂ ਸਵਾਲ ਚੁੱਕੇ ਸੀ ਉਹਦਾ ਕੋਈ ਜਵਾਬ ਸੋਹਣੇ ਤਰੀਕੇ ਨਾਲ ਦਿੱਤਾ ਹੋਣਾ।
ਹੂੰ
ਤੇ ਮੈਂ ਉਹਦੇ ਬਾਰੇ ਫਿਰ ਲਿਖ ਕੇ ਵੀ ਪਾਇਆ ਥੋੜਾ ਵੀ ਤੂੰ ਇਧਰ ਉਧਰ ਕੀ ਬਾਤ ਛੋੜ, ਇਹ ਬਤਾ ਕਾਫਲਾ ਲੁਟਾ ਕੈਸੇ।
ਹਾਂ ਹਾਂ।
ਹੂੰ, ਵਾਹ।
ਤੇ ਉਹਦੇ ਵਿੱਚ ਉਹਨਾਂ ਨੇ ਧਮਕੀ ਜਿਹੜੀ ਆ ਉਹ ਸਿੱਧੇ ਰੂਪ ਵਿੱਚ ਇਹ ਦਿੱਤੀ ਆ। ਤੇ ਵੇਖੋ ਇਹ ਬੰਦੇ ਆਪਣੀਆਂ ਗੱਲਾਂ ਨੂੰ ਕਿਵੇਂ ਕੱਟ ਰਹੇ ਆ, ਮਤਲਬ ਜਿਹੜਾ ਵੀ ਸੂਝਵਾਨ ਬੰਦਾ ਉਹ ਸਮਝ ਜਾਊਗਾ ਵੀ ਇਹਨਾਂ ਬੰਦਿਆਂ ਦਾ ਕੋਈ ਵੀ ਬੇਸਿਕ ਕੋਈ ਜਿਹੜਾ ਵਾ ਉਹ ਆਧਾਰ ਨਹੀਂ ਹੈਗਾ ਵੀ ਇਹ ਇਹਨਾਂ ਨੇ ਕਿੱਥੇ ਸਟੈਂਡ ਕਰਨਾ।
ਹੂੰ ਹਾਂਜੀ।
ਉਹਦੇ ਵਿੱਚ ਉਹ ਧਮਕੀ ਦੇ ਰੂਪ ਵਿੱਚ ਇਹ ਕਹਿ ਰਿਹਾ ਕਿ ਬਾਬਾ ਦੀਪ ਸਿੰਘ ਜਿਹੜੇ ਆ ਉਹ ਤੇ ਦਿਆਲੂ ਆ, ਉਹ ਤੇ ਤੈਨੂੰ ਬਖਸ਼ ਦੇਣਗੇ,
ਹੂੰ
ਹੂੰ
ਪਰ ਬਾਬਾ ਨੌਦ ਸਿੰਘ ਨੇ ਨਹੀਂ ਬਖਸ਼ਣਾ।
ਅੱਛਾ।
ਹੂੰ
ਜਾਣੀ ਕਿ ਬਾਬਾ ਨੌਦ ਸਿੰਘ ਦਿਆਲੂ ਨਹੀਂ ਹੈਗਾ ਵੀ ਉਹ ਤੋਂ ਬਚ ਕੇ ਰਹੀਂ।
ਹੂੰ
ਠੀਕ ਹੈ, ਮਤਲਬ ਹੁਣ ਇਹਨਾਂ ਨੂੰ ਪੁੱਛੋ ਵੀ ਇਹਦਾ ਇਹਦਾ ਕੀ ਇਹਦਾ ਮਤਲਬ ਕੱਢੀਏ ਇਹਨਾਂ ਇਹ ਦੋ ਬਿਆਨਾਂ ਦਾ, ਹਾਲਾਂਕਿ ਦੋਵੇਂ ਹੀ ਸ਼ਹੀਦ ਜਿਹੜੇ ਆ ਉਹ ਸਨਮਾਨਯੋਗ ਆ।
ਬਿਲਕੁਲ।
ਫਿਰ ਜਿਹੜੀ ਬਾਣੀ ਦੀ ਤੁਕ ਵਰਤੀ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਉਹ ਬ੍ਰਹਮ ਗਿਆਨੀ, ਹੁਣ ਜਾਂ ਤੇ ਦੱਸੇ ਕਿ ਅਸੀਂ ਇਸ ਗੱਲੋਂ ਮੁਨਕਰ ਹਾਂ ਕਿ ਬਾਬੇ ਦੀਪ ਸਿੰਘ ਨੂੰ ਕੋਈ ਬ੍ਰਹਮ ਦਾ ਗਿਆਨ ਨਹੀਂ ਹੈਗਾ।
ਹੂੰ
ਇਹ ਬ੍ਰਹਮ ਦਾ ਗਿਆਨ ਤੇ ਜਿਹੜਾ ਵੀ ਸਿੱਖ ਗੁਰੂ ਸਾਹਿਬ ਨਾਲ ਜੁੜਿਆ ਉਹਨੂੰ ਬ੍ਰਹਮ ਦਾ ਗਿਆਨ ਹੈ,
ਬਿਲਕੁਲ।
ਠੀਕ ਹੈ ਨਾ। ਅਗਲੀ ਗੱਲ ਨਾਲ ਇਹ ਆ ਕਿ ਤੁਸੀਂ ਇਹ ਜਵਾਬ ਦਿਓ ਕਿ ਜਿਹੜੀ ਸੁਚਮਤਾ ਦਾ ਤੁਸੀਂ ਢੰਡੋਰਾ ਪਿੱਟਦੇ ਹੋ ਜਾਂ ਜਿਹੜੀ ਚੁਪਹਿਰੇ ਦੀ ਮਰਿਆਦਾ ਵਾ, ਮੇਰਾ ਤੇ ਸਿਰਫ ਇੱਕ ਸਵਾਲ ਸੀ ਇਹਨਾਂ ਨੂੰ ਕਿ ਇੱਕ ਸ਼ਬਦ ਪੂਰੇ ਇਤਿਹਾਸ ਦੇ ਵਿੱਚੋਂ, ਮਤਲਬ ਤੁਹਾਡਾ ਪੰਜ ਸੌ ਸਾਲ ਦਾ ਇਤਿਹਾਸ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚੋਂ ਇੱਕ ਸ਼ਬਦ ਮੈਨੂੰ ਚੁਪਹਿਰਾ ਕੱਢ ਕੇ ਵਿਖਾ ਦਿਓ।
ਬਿਲਕੁਲ।
ਤੁਹਾਡੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹਦੇ ਵਿੱਚੋਂ ਇੱਕ ਸ਼ਬਦ ਚੁਪਹਿਰਾ ਕੱਢ ਕੇ ਵਿਖਾ ਦਿਓ।
ਹੂੰ
ਜਿੰਨਾ ਗ੍ਰੰਥਾਂ ਨੂੰ ਤੁਸੀਂ ਮੰਨਦੇ ਹੋ ਉਹਦੇ ਵਿੱਚੋਂ ਚੁਪਹਿਰਾ ਕੱਢ ਕੇ ਵਿਖਾ ਦਿਓ।
ਹੂੰ ਨਾਲੇ ਚੀਮਾ ਸਾਹਿਬ, ਇਹਦੇ ਲਿਟਰਲ ਅਰਥ ਇਹ ਬਣਦੇ ਆ ਵੀ ਚਾਰ ਪਹਿਰ, ਚੌ ਪਹਿਰਾ, ਜਿੱਦਾਂ ਦੋ ਪਹਿਰਾ, ਦੋ ਪਹਿਰ, ਤੇ ਇਹ ਤਾਂ ਦੋ ਤਿੰਨ ਘੰਟੇ ਮੁਕਾ ਦਿੰਦੇ ਆ ਕੰਮ ਜਿਹਾ ਜਿਹੜਾ ਕਰਦੇ ਆ।
ਫਿਰ ਅਗਲੀ ਗੱਲ ਆ ਕਿ ਇਹ ਹਾਂਜੀ ਹਾਂਜੀ ਨਹੀਂ ਭਾਜੀ, ਇਹਦੇ ਬਾਰੇ ਵੀ ਮੈਂ ਇੱਕ ਜਿਹੜੀ ਵੀਡੀਓ ਸੀ ਉਹ ਸਾਂਝੀ ਕੀਤੀ ਕੱਲ ਪਰਸੋਂ ਦੀ, ਉਹਦੇ ਵਿੱਚ ਇਹ ਆ ਕਿ ਹਰ ਗੁਰਦੁਆਰੇ 'ਚ ਚੁਪਹਿਰਾ ਤੇ ਬਾਣੀ ਪੜ੍ਹੀ ਜਾਂਦੀ ਆ।
ਹੂੰ
ਹੁਣ ਵੇਖੋ ਮਹਾਰਾਜ ਨੇ ਬਾਣੀ ਆਖਿਆ ਚੌਥੇ ਪਹਿਰੇ ਸਬਾਹ ਕੇ।
ਹੂੰ
ਚੌਥਾ ਪਹਿਰ ਬੇਸਿਕਲੀ ਜਿਵੇਂ ਆਪਾਂ ਕਹਿੰਦੇ ਆ ਵੀ ਜਿਵੇਂ ਨਾ ਸਾਡੇ ਗ੍ਰੰਥੀ ਸਿੰਘ ਅਰਦਾਸ ਕਰਦੇ ਹੁੰਦੇ ਸੀ ਵੀ ਮਹਾਰਾਜ ਤੇਰੇ ਭਾਣੇ ਵਿੱਚ ਚਾਰ ਪਹਿਰ ਦਿਨ ਸੁੱਖਾਂ ਨਾਲ ਬਤੀਤ ਹੋ ਗਿਆ।
ਹਾਂਜੀ।
ਜਾਣੀ ਚਾਰ ਪਹਿਰ ਜਦੋਂ ਸ਼ਾਮ ਦੀ ਸੋਦਰ ਕਰਕੇ ਜਦੋਂ ਅਰਦਾਸ ਕਰ ਰਿਹਾ ਨਾ ਗ੍ਰੰਥੀ ਸਿੰਘ, ਤੇ ਅਖੀਰਲੇ ਪੜਾਅ ਵੱਲ ਜਾ ਰਿਹਾ ਤੇ ਉਦੋਂ ਕਹਿ ਰਿਹਾ ਵੀ ਚਾਰ ਪਹਿਰ ਬੀਤ ਗਏ ਆ। ਹੁਣ ਇਹ ਦੁਪਹਿਰੇ ਨੂੰ ਚੁਪਹਿਰਾ ਕਿਵੇਂ ਕਹੀ ਜਾਂਦੇ ਆ?
ਹੂੰ ਹੂੰ ਉਹੀ ਤਾਂ ਗੱਲ ਆ।
ਫਿਰ ਅਗਲੀ ਗੱਲ, ਜਦੋਂ ਸਵੇਰ ਹੁੰਦੀ ਆ, ਜਿਹਨੂੰ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਆ, ਸੂਰਜ ਚੜ੍ਹਨ ਤੋਂ ਪਹਿਲਾਂ, ਉਦੋਂ ਉਦੋਂ ਅਰਦਾਸ ਹੁੰਦੀ ਆ ਵੀ ਚਾਰ ਪਹਿਰ ਰੈਣ ਬੀਤ ਗਈ ਤੇ ਚਾਰ ਪਹਿਰ ਦਿਨ ਆਇਆ ਆਪਣੇ ਭਾਣੇ 'ਚ ਕੱਢੀ।
ਹੂੰ ਹੂੰ
ਹਾਂ,
ਅਸੀਂ ਇਤਿਹਾਸ ਵਿੱਚੋਂ ਇਹ ਸੁਣਿਆ ਕਿ ਸਾਨੂੰ ਇਹ ਕਿਹਾ ਗਿਆ ਵੀ ਮਾਤਾਵਾਂ ਜਿਹੜੀਆਂ ਸੀ, ਜਿਨ੍ਹਾਂ ਦਾ ਜਿਨ੍ਹਾਂ ਦੇ ਗਲਾਂ ਵਿੱਚ ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਪਾਏ ਗਏ,
ਹਾਂਜੀ।
ਉਹ ਕਹਿੰਦੀਆਂ ਸੀ ਵੀ ਮੀਰ ਮੰਨੂ ਦੀ ਜੇਲ੍ਹ 'ਚ ਅਰਦਾਸ ਕਰਦੀਆਂ ਸੀ ਵੀ ਬੱਚਿਆਂ ਦੇ ਟੋਟੇ ਗਲੇ ਵਿੱਚ ਪਵਾ ਕੇ ਵੀ ਉਹਨਾਂ ਨੇ ਇਹ ਗੱਲ ਆਖੀ ਵੀ ਚਾਰ ਪਹਿਰ ਦਿਨ ਤੇਰੇ ਭਾਣੇ 'ਚ ਬਤੀਤ ਹੋਇਆ।
ਹੂੰ
ਇਹਨਾਂ ਨੇ ਚੁਪਹਿਰੇ ਦਾ ਆਡੰਬਰ ਕਰ ਲਿਆ ਵੀ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋ ਗਈਆਂ। ਅਸੀਂ ਜਿੱਥੋਂ ਇਤਿਹਾਸ ਵਿੱਚੋਂ ਉਹਨਾਂ ਪੁਰਖਿਆਂ ਦਾ ਇਤਿਹਾਸ ਪੜ੍ਹਿਆ, ਉਹਨਾਂ ਤੇ ਆਪਣੇ ਸਵਾਰਥਾਂ ਤੋਂ ਉੱਪਰ ਉੱਠ ਕੇ ਬੱਚਿਆਂ ਦੇ ਟੋਟੇ ਵੀ ਗਲਾਂ 'ਚ ਪਵਾ ਲਏ।
ਹੂੰ
ਠੀਕ ਹੈ ਜੀ। ਹੁਣ ਇਹਨਾਂ ਤੋਂ ਮਤਲਬ ਮੈਂ ਫਿਰ ਅਗਲੀ ਗੱਲ ਜਿਹੜੀ ਇਹਦੇ ਵਿੱਚ ਮੈਂ ਹੋਰ ਸਾਂਝੀ ਕਰਨੀ ਚਾਹੁੰਦਾ ਵੀ ਇਹ ਜਿਹੜੀ ਚੁਪਹਿਰੇ ਦੀ ਵਿਧੀ ਆ, ਇਹਦੀ ਜਿਹੜੀ ਫੂਕ ਕਿਹਨੇ ਆਣ ਕੇ ਇਹਨਾਂ ਦੇ ਕੰਨ ਵਿੱਚ ਮਾਰੀ ਆ?
ਬਿਲਕੁਲ।
ਕੋਈ ਅਕਾਲ ਤਖਤ ਦੀ ਮਰਿਆਦਾ, ਕੋਈ ਹੁਕਮਨਾਮਾ, ਕੋਈ ਗੁਰਮਤਾ ਜਿਹੜਾ ਅਕਾਲ ਤਖਤ ਤੇ ਹੋਇਆ ਹੋਵੇ ਚੁਪਹਿਰਿਆਂ ਦੇ ਬਾਰੇ, ਤੁਸੀਂ ਉਹਦੇ ਬਾਰੇ ਕੋਈ ਦੱਸ ਦਿਓ। ਸਵਾਲ ਤੇ ਇੰਨਾ।
ਹੂੰ
ਹੁਣ ਜਿਹੜੀ ਵੈਸੇ ਇਹ 'ਚ ਕੋਈ ਹੈਰਾਨਗੀ ਨਹੀਂ ਵੀ ਇਹਨਾਂ ਬੰਦਿਆਂ ਨੇ ਕਦੀ ਵੀ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਵਿਚਾਰ ਆ ਉਹਨੂੰ ਨਾ ਤੇ ਆਪ ਪੜ੍ਹਿਆ ਤੇ ਨਾ ਇਹ ਚਾਹੁੰਦੇ ਆ ਪੜ੍ਹਨਾ, ਪਤਾ ਨਹੀਂ ਇਹ ਮੈਂ ਭਾਜੀ ਤੁਸੀਂ ਮੰਨਦੇ ਵੀ ਇਹ ਬੰਦਿਆਂ ਨੂੰ ਪਤਾ ਕੁਝ ਨਹੀਂ ਤਾਂ ਬੋਲ ਰਹੇ ਕਿ ਜਾਂ ਵੈਸੇ ਸ਼ਰਾਰਤੀ ਆ?
ਇਹ ਸ਼ਰਾਰਤੀ ਹੈ ਜੀ।
ਨਹੀਂ, ਇਹ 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 ਗੁਰਸ਼ਰਨ ਸਿੰਘ ਜੀ ਇੱਕ ਏਜੰਡੇ ਦੇ ਤਹਿਤ ਕੰਮ ਕਰ ਰਿਹਾ ਹੈ।
ਹੂੰ
ਹਾਂ ਬਿਲਕੁਲ ਬਿਲਕੁਲ ਜੀ। ਸੋ ਹੁਣ ਇਹਨਾਂ ਨੇ ਜਿਹੜੇ ਇਲਜ਼ਾਮ ਵੇਖੋ ਲਾ ਰਹੇ, ਇਹ ਸੁਖਮਣੀ ਪੜ੍ਹਨ ਤੋਂ ਰੋਕਦੇ ਆ, ਇਹ ਜਪਜੀ ਸਾਹਿਬ ਪੜ੍ਹਨ ਤੋਂ ਰੋਕਦੇ ਆ, ਵੀ ਇਹਨਾਂ ਨੂੰ ਪੁੱਛੇ ਵੀ ਕਿਹਨੇ ਕਿਹਾ ਵੀ ਸੁਖਮਣੀ ਸੁਖਮਣੀ ਤੇ ਬੀਬੀਆਂ ਐਤਵਾਰ ਵੀ ਕਰ ਲੈਂਦੀਆਂ, ਬੁੱਧਵਾਰ ਵੀ ਕਰਦੀਆਂ, ਆਪਣੇ ਘਰਾਂ 'ਚ ਵੀ ਸੁਖਮਣੀ ਦਾ ਪਾਠ ਕਰ ਲੈਂਦੇ, ਜਪਜੀ ਸਾਹਿਬ ਕਰ ਲੈਂਦੇ। ਤੁਸੀਂ ਏਦਾਂ ਕਹੋ, ਸਹੀ ਬਿਆਨ ਆਪਣੀ ਸਹੀ ਸਟੇਟਮੈਂਟ ਇਹ ਦਿਓ ਕਿ ਸਾਧ ਸੰਗਤ ਇਹ ਤੁਹਾਨੂੰ ਇਹ ਕਹਿੰਦੇ ਆ ਕਿ ਜਪਜੀ ਸਾਹਿਬ ਸਮਝੋ ਨਾ, ਸੁਖਮਨੀ ਸਾਹਿਬ ਸਮਝੋ ਨਾ,
ਹੂੰ
ਇਹ ਸਟੇਟਮੈਂਟ ਬਣਦੀ ਆ।
ਬਿਲਕੁਲ ਬਿਲਕੁਲ।
ਸੋ ਹੁਣ ਇਹ ਇਹਨਾਂ ਦੇ ਜਵਾਬ ਆ ਬਾਕੀ।
ਇਹ
ਹਾਂਜੀ
ਗੁਰਸ਼ਰਨ ਸਿੰਘ ਜੀ,
ਹਾਂਜੀ ਹਾਂਜੀ
ਬਈ ਦੇਖੋ, ਇਹ ਦੁਕਾਨਦਾਰੀ ਸੀਗੀ, ਇਹ ਦੁਕਾਨਦਾਰੀ ਚਲਾਈ ਗੁਰ ਗੁਰਇਕਬਾਲ ਸਿੰਘ ਨੇ। ਬਈ ਤੁਹਾਡੇ ਕੈਨੇਡਾ 'ਚ ਨਾ ਜਦੋਂ ਇਸ ਦੁਕਾਨਦਾਰੀ ਨੂੰ ਇੱਕ ਹੋਰ ਬੰਦਾ ਆਇਆ, ਸੰਤ ਸਰੂਪ ਸਿੰਘ ਚੰਡੀਗੜ੍ਹ ਵਾਲਾ, ਉਹਦੇ ਮੁੰਡੇ ਉਹਦੇ ਭਚੰਗੀ ਇੱਥੇ ਰਹਿੰਦੇ ਆ, ਜਿਹਦੀਆਂ ਜਿਹਦੀ ਪਤਨੀ ਉੱਤੇ ਬਹੁਤ ਗੰਭੀਰ ਇਲਜ਼ਾਮ ਲਾ ਰਹੀ ਆ ਜਨਤਕ ਤੌਰ ਤੇ, ਮੈਂ ਤਾਂ ਇਹ ਗੱਲ ਕਹਿ ਰਿਹਾ ਭਾਜੀ।
ਹਾਂਜੀ।
ਜਦੋਂ ਗੁਰਇਕਬਾਲ ਨੇ ਦੇਖਿਆ ਵੀ ਮੇਰੀ ਦੁਕਾਨਦਾਰੀ ਤੇ ਸੰਨ ਲੱਗ ਗਈ,
ਅੱਛਾ ਅੱਛਾ ਜੀ।
ਹੂੰ
ਹੂੰ
ਮਤਲਬ ਗੁਰਇਕਬਾਲ ਦੇ ਸਰੂਪ ਸਿੰਘ ਦੇ ਮੁੰਡਿਆਂ ਨੇ ਚੁਪਹਿਰੇ ਦੇ ਨਾਂ ਤੇ ਇੱਕ ਗੁਰਦੁਆਰਾ ਬਣਾਉਣ ਦੀ ਬਣਾਉਣਾ ਸ਼ੁਰੂ ਕੀਤਾ ਇੱਥੇ, ਇਹ ਟੋਰਾਂਟੋ ਵਾਲੇ ਪਾਸੇ ਸ਼ਾਇਦ, ਮੈਨੂੰ ਥਾਂ ਦਾ ਯਾਦ ਨਹੀਂ। ਤੇ
ਠੀਕ ਹੈ।
ਉਹ ਅੱਛਾ, ਤਾਈਓ ਹੀ ਫਿਰ ਨਾ ਕਈ, ਖਿਮਾ ਚਾਹੁੰਦਾ ਤੁਹਾਡੀ ਗੱਲ ਰੋਕ ਰਿਹਾ ਮੈਂ, ਤਾਈਓ ਹੀ ਫਿਰ ਮੇਰੀ ਪੋਸਟ ਥੱਲੇ ਕਈ ਬੰਦੇ ਕਮੈਂਟ ਕਰ ਰਹੇ ਸੀ ਵੀ ਇਹ ਇਹਨਾਂ ਨੇ ਪੈਸਾ ਬਹੁਤ ਇਕੱਠਾ ਕੀਤਾ ਤੇ ਪੈਸਾ ਮੰਗ ਰਹੇ ਆ ਇਸ ਚੀਜ਼ ਦੇ ਨਾਂ ਉੱਤੇ।
ਗੁਰਇਕਬਾਲ ਨੂੰ ਆਪਣੀ, ਹਾਂਜੀ ਹਾਂਜੀ ਹਾਂਜੀ, ਵੇਖੋ ਜਦੋਂ ਗੁਰਇਕਬਾਲ ਨੂੰ ਲੱਗਿਆ ਵੀ ਉਹਦੇ ਗਾਹਕ ਸਰੂਪ ਸਿੰਘ ਲੈ ਗਿਆ, ਉਹ ਚ ਇੱਕ ਮਸਲਾ ਆਇਆ, ਉਹਦੇ ਮੁੰਡੇ ਨੇ ਸਪਸ਼ਟੀਕਰਨ ਦਿੱਤਾ, ਕਿਸੇ ਬੀਬੀ ਨੇ ਸੋਨੇ ਦੀ ਚੈਨੀ ਸ਼ਾਇਦ ਦਿੱਤੀ ਉਹਨੂੰ ਕੁਛ, ਹਨਾ।
ਹਾਂ
ਹੂੰ
ਉਹ ਗੁਰਇਕਬਾਲ ਨੂੰ ਲੱਗਿਆ ਵੀ ਇਹ ਏਡੀ ਮਹਿੰਗੀ ਚੈਨੀ ਤਾਂ ਲੈ ਗਏ ਲੁੱਟ ਕੇ ਦੂਜੇ ਡਾਕੂ, ਤੇ ਸਾਡਾ ਕੀ ਬਣੂਗਾ।
ਹੂੰ
ਗੁਰਇਕਬਾਲ ਨੂੰ ਚਲਦੀ ਕਥਾ ਵਿੱਚ ਇਹ ਗੱਲ ਕਹਿਣੀ ਪਈ। ਇਹਨਾਂ ਦੀ ਬੇਈਮਾਨੀ ਦੇਖੋ ਕਿੱਡੀ ਵੱਡੀ ਆ, ਮਤਲਬ ਪੈਸੇ ਪਿੱਛੇ ਚਲਦੀ ਕਥਾ ਵਿੱਚ ਕਿੰਨੇ ਨੀਵੇਂ ਪੱਧਰ ਤੇ ਜਾਂਦੇ। ਤੇ ਮੈਨੂੰ ਇਸ ਗੱਲ ਦੀ ਸਿੱਖਾਂ ਦੀ ਇਹ ਸਮਝ ਨਹੀਂ ਆਉਂਦੀ ਵੀ ਸੱਚੀ ਇਹ ਗਿਆਨ ਤੋਂ ਇੰਨੇ ਨੀਵੇਂ ਪੱਧਰ ਤੱਕ ਜਾ ਚੁੱਕੇ ਆ ਵੀ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ।
ਹੂੰ
ਹਾਂਜੀ ਭਾਜੀ,
ਭਾਜੀ ਇੱਕ ਗੱਲ ਮੈਂ ਹੋਰ ਵੀ ਇੱਥੇ ਕਰਨੀ ਆ, ਮੈਂ ਮੈਂ ਵੇਖ ਰਿਹਾ ਸੀ, ਚਲੋ ਬਹੁਤ ਸਾਰੇ ਮਤਲਬ ਮੈਂ ਕਹਿ ਸਕਦਾ ਵੀ ਚਲੋ ਮਾਣ ਅਪਮਾਨ ਦੇ ਚੱਕਰ 'ਚ ਬੰਦੇ ਨੂੰ ਕਦੀ ਵੀ ਪੈਣਾ ਨਹੀਂ ਚਾਹੀਦਾ ਕਿ ਆਪਾਂ ਨੂੰ ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰਨ, ਜੇ ਇਸ ਤਰੀਕੇ ਨਾਲ ਤੁਰਾਂਗੇ ਆਪਾਂ ਤੇ ਸਿੱਖੀ ਦੀ ਗੱਲ ਹੀ ਨਹੀਂ ਕਰ ਸਕਦੇ, ਹਨਾ।
ਹਾਂ
ਬਿਲਕੁਲ।
ਨਹੀਂ ਕਰ ਸਕਾਂਗੇ, ਬਿਲਕੁਲ।
ਪਰ ਜਿੱਥੇ ਜਿੱਥੇ ਬਹੁਤ ਸਾਰੇ ਰਾਗੀਆਂ ਢਾਡੀਆਂ ਨੇ ਆਪਾਂ ਨੂੰ ਐਪਰੀਸ਼ੀਏਟ ਕੀਤਾ, ਉੱਥੇ ਕੁਝ ਰਾਗੀ ਤੇ ਢਾਡੀ ਜਿਹੜੇ ਬਾਣੀ ਪੜ੍ਹਨ ਵਾਲੇ ਆ, ਮੈਂ ਹੈਰਾਨ ਰਹਿ ਗਿਆ ਕਿ ਉਹਨਾਂ ਨੇ ਮੈਨੂੰ ਗਾਲਾਂ ਕੱਢੀਆਂ।
ਹੂੰ
ਵੀ ਉਹ ਉਹ ਸਕਰੀਨਸ਼ਾਟ ਮੈਂ ਲਏ ਹੋਏ ਆ, ਚਲੋ ਆਪਾਂ ਕਾਹਤੋਂ ਕਿਸੇ ਦਾ ਨੁਕਸਾਨ ਕਰਨਾ, ਪਰ ਉਹਨਾਂ ਰਾਗੀਆਂ ਢਾਡੀਆਂ ਨੇ ਮੈਨੂੰ ਗਾਲਾਂ ਕੱਢੀਆਂ। ਤੇ ਮੈਂ ਕਿਹਾ ਵੇਖੋ ਇਹ ਸਟੇਜਾਂ ਦੇ ਉੱਤੇ ਚੜ੍ਹ ਕੇ ਲੋਕਾਂ ਨੂੰ ਸਹਿਜ ਦੀ, ਤੁਸੀਂ ਹੁਣ ਭਾਈ ਸਾਹਿਬ ਨੂੰ ਵੀ ਸੁਣ ਲਓ, ਇਹ ਸਹਿਜ ਦੀ ਗੱਲ ਕਰਦੇ ਆ, ਇਹ ਮਤਲਬ ਇਹ ਦੱਸਣ ਡਿਆ ਵੀ ਸ਼ਾਂਤੀ ਦੇ ਸ਼ਾਂਤੀ ਧਾਰਨ ਕਰਨੀ ਆ ਤੇ ਤੁਹਾਨੂੰ ਕਿਹੜੀਆਂ ਨੌ ਚੀਜ਼ਾਂ ਚਾਹੀਦੀਆਂ, ਕਿਹੜੀਆਂ ਦਸ ਚੀਜ਼ਾਂ ਚਾਹੀਦੀਆਂ।
ਹਾਂਜੀ,
ਤੇ ਇਹ ਇਹਨਾਂ ਦਾ ਆਪ ਉਹੀ ਗੱਲ ਹੋ ਗਈ ਨਾ ਵੀ ਜਿਵੇਂ ਬਾਣੀ ਨੇ ਆਖਿਆ ਵੀ ਸੁਖਮਨੀ ਦੀ ਬਾਣੀ ਪੜ੍ਹ ਲਓ, ਅੰਤਰ ਅਗਨ ਬਾਹਰ ਤਨ ਸੁਆਹ,
ਹਾਂ ਹਾਂ,
ਹੂੰ ਕਰੇਗਾ।
ਗਲ ਪਾਥਰ ਕੈਸੇ ਤਰੇ ਅਥਾਹ। ਮਹਾਰਾਜ ਨੇ ਆਖਿਆ ਅੰਦਰ ਅਗਨ ਭਰੀ ਹੋਈ ਆ ਤੇ ਬਾਹਰੋਂ ਇਹ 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 ਪ੍ਰੈਜ਼ੈਂਟ ਕਰ ਰਿਹਾ ਜਾਂ ਇਹ ਰਿਪਰੈਜ਼ੈਂਟ ਕਰ ਰਿਹਾ ਕਿ ਮੈਂ ਤੇ ਵੇਖੋ ਸਵਾਹ ਬਣਿਆ ਵਾਂ, ਮੇਰੇ ਤੇ ਪਿੰਡੇ ਤੇ ਸਵਾਹ ਮਲੀ, ਠੰਡਾ ਵਾਂ, ਸ਼ਾਂਤ ਹਾਂ। ਸੋ ਖੈਰ ਤੁਹਾਡਾ ਧੰਨਵਾਦ ਜੀ, ਤੁਸੀਂ ਅੱਗੇ ਆਪਣੀ ਜਿਹੜੀ ਵਿਚਾਰ ਉਹ ਕੰਟੀਨਿਊ ਕਰੋ।
Thank you ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, Waheguru ji ਕੀ ਫਤਿਹ।
ਵਾਹਿਗੁਰੂ।